ਇਹਦਾ ਕਿੰਨਾ ਕੁ ਪ੍ਰਾਈਸ ਬਣਦਾ ਹੋਊਗਾ?
ਭਾਜੀ ਪ੍ਰਾਈਜ਼ ਇਹਦਾ ਤਾਂ ਕੋਈ ਲਾ ਨਹੀਂ ਸਕਦੇ ਆਪਾਂ।
ਅੱਛਾ ਜੀ।
ਤੇ ਪ੍ਰਾਈਜ਼ ਫਿਰ ਵੀ ਜੇ ਆਪਾਂ ਲਾਈਏ ਲੱਖਾਂ 'ਚ ਤਾਂ ਹੈਗੀ ਆ।
ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਟੀਵੀ ਦੇ ਉੱਤੇ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਐਡਾਂ ਆਉਂਦੀਆਂ ਕਿ ਪੁਰਾਣੇ ਸਿੱਕੇ ਦੋ, ਇੰਨੇ ਪੈਸੇ ਲੈ ਜਾਓ, ਆਹ ਨੋਟ ਦੋ, ਟਰੈਕਟਰ ਵਾਲਾ ਨੋਟ ਜਿਹੜਾ 5 ਰੁਪਏ ਦਾ ਹੁੰਦਾ ਸੀਗਾ, ਉਹਦੀ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ 67 ਲੱਖ ਰੁਪਏ ਵੈਲਿਊ ਪੈ ਰਹੀ ਇੱਕ ਨੋਟ।
ਹਾਂਜੀ। ਹੂੰ ਹੂੰ ਹਾਂ ਹਾਂ। ਰੁਪਈਆ ਇਹ ਆ ਹੁਣ ਜਿਹੜੇ ਬਾਅਦ ਚੋਂ ਚੱਲੇ ਸੀਗੇ, ਇਹ ਉਸ ਤੋਂ ਪਹਿਲਾਂ ਦਾ ਆ।
ਅੱਛਾ ਜੀ। ਕਹਿੰਦੇ ਵੀ ਜਦੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਇਹ 1 ਰੁਪਈਆ 90 ਪਾਉਂਡ ਦੇ ਸ਼ਾਇਦ ਬਰਾਬਰ ਸੀਗਾ, 60 ਪਾਉਂਡ ਦੇ ਤੇ 90 ਪਾਉਂਡ ਦੇ ਸ਼ਾਇਦ ਬਰਾਬਰ ਸੀਗਾ।
ਆਓ ਚੱਲ। ਹਾਂ, 60। ਹਾਂ, ਇੰਡੀਆ ਦਾ 1 ਰੁਪਿਆ ਤੇ ਉਹ ਤੇ ਇੰਨੇ ਪੈਸੇ ਲੈ ਜਾਓ।
ਪਰ ਅੱਜ ਸਾਡਾ ਦੇਸ਼ ਤੁਸੀਂ ਦੇਖ ਸਕਦੇ ਹੋ।
ਆ ਦੇਖੋ 5 ਰੁਪਈਏ ਕਿੰਨੇ ਆ।
ਤੇ
ਇਹ ਸਾਰੇ ਫਰੋਡ ਕਰਦੇ ਆ, ਇਹਦਾ ਕੋਈ ਨਾ ਸਾਰਿਆਂ ਦੇ ਟਰੈਕਟਰ ਆ।
ਠੀਕ ਹੈ ਜੀ, ਇਹ 10 ਰੁਪਈਏ ਪੁਰਾਣੇ।
ਆ 10 ਰੁਪਈਏ ਜਿਹੜੇ ਪੁਰਾਣੇ, ਜਿਹੜੇ ਆਪਣੇ ਤੋਂ ਪਹਿਲੇ ਟਾਈਮ ਦੇ।
ਔਰ ਉਹ ਖਜ਼ਾਨਾ ਕੀ ਆ, ਉਹ ਕਿਵੇਂ ਇਕੱਠਾ ਕੀਤਾ, ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਦੇਖੋਗੇ ਧਿਆਨ ਦੇ ਨਾਲ, ਤੁਹਾਨੂੰ ਵੀ ਉਸ ਵਿੱਚ ਜਾਣਕਾਰੀ ਮਿਲੇਗੀ ਕਿ ਉਹ ਕੀ ਖਜ਼ਾਨਾ ਹੈਗਾ। ਔਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਆ ਨਰਿੰਦਰ ਸਿੰਘ ਜੀ। ਨਰਿੰਦਰ ਸਿੰਘ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ।
ਭਾਜੀ, ਜਿਹੜਾ ਤੁਸੀਂ ਖਜ਼ਾਨਾ ਸਾਂਭੀ ਬੈਠੇ ਆ, ਉਹ ਸਾਡੇ ਦਰਸ਼ਕ ਵੀਰਾਂ ਨੂੰ ਦੱਸਣਾ ਹੈਗਾ ਕਿ ਕੀ ਖਜ਼ਾਨਾ ਹੈਗਾ ਔਰ ਕਿਵੇਂ ਇਕੱਠਾ ਕੀਤਾ ਹੈਗਾ।
ਹਾਂਜੀ। ਭਾਜੀ ਮੇਰੇ ਕੋਲ ਮਤਲਬ ਸਿੱਕੇ ਆ ਪੁਰਾਣੇ, ਤੇ ਮਤਲਬ ਬਹੁਤ ਟਾਈਮ ਤੋਂ ਮੈਂ ਥੋੜ੍ਹੇ ਥੋੜ੍ਹੇ ਇਕੱਠੇ ਕਰ ਰਿਹਾ ਆ। ਮੁੰਡੇ ਯਾਰ ਦੋਸਤ ਦਾ ਕਿਸੇ ਨੂੰ ਕੁਝ ਦੇ ਦਿੱਤਾ, ਉਹਨਾਂ ਤੋਂ ਲੈ ਲਏ।
ਅੱਛਾ ਜੀ।
ਤੇ ਇਸ ਤਰੀਕੇ ਨਾਲ ਕਾਫੀ ਸਿੱਕੇ ਮੈਂ ਪੁਰਾਣੇ ਵੀ ਆ, ਸੰਨ ਦੇ 1800 ਦੇ ਵਿੱਚ ਹੈਗੇ ਆ। ਇਹ ਕਾਫੀ ਸਮੇਂ
ਅੱਛਾ ਭਾਜੀ, ਇਹ ਸਿੱਕੇ ਇਕੱਠੇ ਕਰਦਿਆਂ ਨੂੰ ਸਾਨੂੰ ਕਿੰਨਾ ਸਮਾਂ ਹੋ ਗਿਆ?
ਭਾਜੀ ਇਹਨਾਂ ਨੂੰ ਕਮ ਸੇ ਕਮ 10 ਸਾਲ ਤਾਂ ਹੋ ਹੀ ਗਏ ਆ ਇਕੱਠੇ ਕਰਦਿਆਂ ਨੂੰ, ਥੋੜ੍ਹੇ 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 ਥੋੜ੍ਹੇ।
ਅੱਛਾ ਜੀ।
ਹਾਂਜੀ।
ਤੇ 10 ਸਾਲਾਂ ਤੋਂ ਆਪਾਂ ਇਕੱਠੇ ਕਰਦੇ ਆ, ਇਹਨਾਂ ਨੂੰ ਇਕੱਠੇ ਕਰਨ ਲਈ ਸਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ?
ਭਾਜੀ ਮਿਹਨਤ ਤੁਹਾਨੂੰ ਪਤਾ ਮਿਹਨਤ ਤਾਂ ਕਰਨੀ ਪੈਂਦੀ ਆ, ਕੋਈ ਵੀ ਕੰਮ ਕਰਨਾ ਆ ਤੇ ਮਿਹਨਤ ਤਾਂ ਭਾਜੀ ਬਥੇਰੀ ਆਉਂਦੀ ਹੈ ਸਿੱਕਿਆਂ ਨੂੰ ਇਕੱਠੇ ਕਰਨ ਨੂੰ।
ਤੇ ਆਪਣੇ ਕੋਲ ਕਿਹੜਾ ਕਿਹੜਾ ਸਿੱਕਾ ਹੈਗਾ, ਉਹਦੇ ਬਾਰੇ ਸਾਡੇ ਦਰਸ਼ਕ ਵੀਰਾਂ ਨੂੰ ਸਾਡੇ ਕੈਮਰੇ ਉੱਤੇ ਜ਼ਰੂਰ ਦਿਖਾ ਦਿਓ।
ਤੇ ਭਾਜੀ ਇੱਦਾਂ ਆ, ਮੇਰੇ ਕੋਲ ਜਿਹੜੇ ਅਦਰ ਕੰਟਰੀਆਂ ਆ, ਸਿੰਗਾਪੁਰ,
ਕਿਹੜੀ ਕਿਹੜੀ ਕੰਟਰੀ ਦੇ ਹੁਣ ਤੱਕ ਆਪਣੇ ਕੋਲ ਸਿੱਕੇ ਆ ਜਾਂ ਨੋਟ ਹੈਗੇ ਆ?
ਆਪਣੇ ਕੋਲ Singapore, Malaysia, Thailand, Muscat, Qatar, ਤੇ ਇਹ ਕਾਫੀ ਕੰਟਰੀਆਂ ਦੇ ਆ, ਪਾਕਿਸਤਾਨ ਦੇ ਆ ਵਿੱਚ।
ਅੱਛਾ ਜੀ।
ਹਾਂ, America, Japan, China, Hong Kong, Saudi Arab, Qatar, ਕਾਫੀ ਕੰਟਰੀਆਂ ਦੇ ਆ। ਬਾਕੀ ਕੋਇਨ ਆਪਣੇ ਕੋਲ ਬਥੇਰੇ ਹੈਗੇ ਆ।
ਕੋਇਨ ਆਪਣੇ ਕੋਲ ਕਿਹੜੀ ਕਿਹੜੀ ਕੰਟਰੀ ਦਾ ਹੈਗਾ?
ਹਾਂਜੀ, ਕੋਇਨ ਭਾਈ ਆਪਣੇ ਕੋਲ ਹਰੇਕ ਕੰਟਰੀ ਦਾ ਕੋਇਨ ਆਪਣੇ ਕੋਲ ਪਿਆ ਆ।
ਆਪਣੇ ਕੋਲ ਕਾਫੀ ਪੁਰਾਣੇ ਪੁਰਾਣੇ ਸਿੱਕੇ ਵੀ ਹੈ, ਕਿਹੜੇ ਕਿਹੜੇ ਹੈਗੇ ਆ?
ਇਹ ਭਾਈ ਵਿੱਚ ਹੈਗੇ ਆ ਜਿਹੜਾ ਨਿਊਜ਼ੀਲੈਂਡ ਦੇ ਆ ਜਾਂਦੇ ਆ, ਵਿੱਚ old sikeਸਿੱਕੇ ਆ।
ਓਕੇ।
ਨਿਊਜ਼ੀਲੈਂਡ ਆ ਗਏ ਆ, ਵਿੱਚ ਆ ਗਏ ਆ ਯੂਕੇ ਦੇ, ਇੰਗਲੈਂਡ ਦੇ ਆ।
ਅੱਛਾ ਜੀ।
ਤੇ ਇੱਕ ਬਾਈ ਤੁਹਾਨੂੰ ਦੱਸਦਾ ਆ ਮੋਰੀ ਵਾਲਾ ਆਨਾ, ਜਿਹੜਾ ਆਪਣਾ ਸਭ ਤੋਂ ਪੁਰਾਣਾ ਆਨਾ ਨਹੀਂ ਹੁੰਦਾ ਸੀਗਾ ਇੱਕ, ਹਾਂ ਭਾਰਤ ਦਾ ਆਪਣਾ ਮੋਰੀ ਵਾਲਾ, ਜਿਹੜਾ ਪਹਿਲੇ ਬਜ਼ੁਰਗ ਆਪਣੇ ਜਿਹੜੇ ਚਲਾਉਂਦੇ ਹੁੰਦੇ ਸੀ, ਇੱਕ ਆਨਾ ਦੋ ਆਨੇ ਜਿਹਨੂੰ ਕਹਿੰਦੇ ਹੁੰਦੇ, ਇੱਕ ਮੋਰੀ ਵਾਲਾ ਆਨਾ ਹੁੰਦਾ ਸੀ, ਇਹ ਉਹ ਆਨਾ ਆ ਮੋਰੀ ਵਾਲਾ।
ਇਹ ਸਾਡੇ ਭਾਰਤ ਦਾ। ਜੀ ਜੀ ਜੀ। ਅੱਛਾ ਜੀ।
ਇਹਦੀ ਬੜੀ ਵੈਲਿਊ ਹੁੰਦੀ ਸੀ ਉਹ ਟਾਈਮਾਂ 'ਚ।
ਠੀਕ ਹੈ ਜੀ।
ਹਾਂਜੀ।
ਤੇ ਇਹ ਆਪਾਂ ਨੂੰ ਕਿੱਥੋਂ ਮਿਲਿਆ ਸੀਗਾ?
ਇਹ ਭਾਜੀ ਇੱਦਾਂ ਹੀ ਮੁੰਡਾ ਯਾਰ ਦੋਸਤ ਸੀਗਾ ਆਪਣਾ, ਤੇ ਉਹਦੇ ਕੋਲ ਸੀਗੇ ਇੱਕ ਦੋ ਪਏ, ਤੇ ਉਹਨੇ ਅੱਗੇ ਮੈਨੂੰ ਕੀਤਾ, ਮੈਂ ਉਹਨੂੰ ਦੱਸਿਆ ਸੀਗਾ ਵੀ ਇੱਦਾਂ ਇੱਦਾਂ ਸਿੱਕੇ ਮੈਨੂੰ ਮੈਂ ਕਰਦਾ ਆ ਇਕੱਠੇ, ਤੇ ਉਹ ਮੈਨੂੰ ਉਹਨੇ ਦੇ ਦਿੱਤਾ ਸੀਗਾ, ਕਹਿੰਦਾ ਚੱਲ ਤੂੰ ਰੱਖ ਲਾ।
ਅੱਛਾ ਜੀ।
ਹਾਂਜੀ।
ਤੇ ਹੋਰ ਆਪਣੇ ਕੋਲ ਕਿਹੜੀ ਕਿਹੜੀ ਕੰਟਰੀ ਦਾ ਸਿੱਕਾ ਹੈਗਾ?
ਆਪਣੇ ਕੋਲ ਭਾਜੀ
ਕਿੰਨੇ ਕਿੰਨੇ ਕੁ ਸਾਲ ਪੁਰਾਣੇ ਸਿੱਕੇ ਹੈਗੇ ਆ ਆਪਣੇ ਕੋਲ?
old ਭਾਜੀ ਆਪਣੇ ਕੋਲ ਮਤਲਬ 1857 ਦੇ ਵਿੱਚ ਹੈਗੇ ਆ।
1857 ਦਾ ਕਿਹੜਾ ਸਿੱਕਾ ਹੈ ਭਲਾ?
ਹਾਂਜੀ, 1976, 1857 ਦਾ ਆਹ ਹੈਗਾ ਵਿਕਟੋਰੀਆ ਦਾ, ਮਹਾਰਾਣਾ ਵਿਕਟੋਰੀਆ ਦਾ।
ਓਕੇ, ਮਹਾਰਾਣੀ ਵਿਕਟੋਰੀਆ ਟਾਈਪ ਦਾ। ਤੇ ਇਹ ਸਿੱਕਾ ਇੰਨੇ ਟਾਈਮ ਪੁਰਾਣਾ ਤੁਹਾਡੇ ਤੱਕ ਕਿੱਦਾਂ ਪਹੁੰਚ ਹੋਇਆ?
ਹਾਂਜੀ ਭਾਈ, ਇਹ ਇੱਦਾਂ ਹੀ ਮੁੰਡੇ ਯਾਰ ਦੋਸਤ ਤੋਂ ਹੀ ਲਿਆ ਸੀਗਾ ਮੈਂ। ਹਾਂਜੀ।
ਅੱਛਾ, ਸਾਡਾ ਇੱਕ ਹੋਰ ਤੁਹਾਨੂੰ ਅਹਿਮ ਸਵਾਲ ਆ ਕਿ ਵੀ ਇਹ ਇੰਨਾ ਸਿੱਕੇ ਇਕੱਠੇ ਕਰਨ ਦਾ ਸ਼ੌਂਕ ਸਾਨੂੰ ਕਿਵੇਂ ਪਿਆ?
ਹਾਂਜੀ ਭਾਜੀ, ਜਿੱਦਾਂ ਹਰੇਕ ਨੂੰ ਆਪਣਾ ਆਪਣਾ ਸ਼ੌਂਕ ਹੁੰਦਾ, ਕਈ ਨੂੰ ਕਿਸੇ ਦਾ ਸ਼ੌਂਕ, ਕਈ ਨੂੰ ਸਾਨੂੰ, ਮੈਨੂੰ ਸੀਗਾ ਵੀ ਪੁਰਾਣੀਆਂ ਚੀਜ਼ਾਂ ਜਿਹੜੀਆਂ ਅਲੋਪ ਹੋ ਰਹੀਆਂ ਆ, ਉਹਨਾਂ ਨੂੰ ਸਾਂਭਿਆ ਜਾਵੇ, ਰੱਖਿਆ ਜਾਵੇ, ਦੇਖਿਆ ਜਾਵੇ।
ਅੱਛਾ,
ਜਿੱਦਾਂ ਹੁਣ ਆਹ ਪੰਜੀਆਂ, ਦਸੀਆਂ, 25 ਪੈਸੇ, ਇਹਨਾਂ ਕਿਸੇ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਦਾ, ਨਿਆਣਿਆਂ ਨੂੰ।
ਇਹ ਤਾਂ ਸਾਡੇ ਟਾਈਮ ਦੀ ਹੈ, ਸਾਡੇ ਟਾਈਮ ਤੋਂ ਵੀ ਪਹਿਲਾਂ ਦੀਆਂ ਪੰਜੀਆਂ ਦਸੀਆਂ।
ਹਾਂਜੀ, ਆ ਉਹ ਤੋਂ।
ਜਦੋਂ ਆਪਾਂ ਸੁਰਤ ਸੰਭਾਲੀ ਸਾਡੇ ਕੋਲ 25 ਵੈਸੇ 50 ਪੈਸੇ ਹੁੰਦੇ ਸੀ।
ਹਾਂਜੀ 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 ਹਾਂਜੀ। ਅੱਜ ਕੱਲ੍ਹ ਨਿਆਣਿਆਂ ਨੂੰ ਪੁੱਛ ਲਓ, ਪੰਜੀਆਂ ਦਸੀਆਂ ਦਾ ਪਤਾ ਹੀ ਨਹੀਂ ਕਿਸੇ ਨੂੰ।
ਜੀ।
ਉਸ ਤੋਂ ਪਿੱਛੇ ਦੇਖ ਲਓ, ਆਹ ਮੋਰੀ ਵਾਲਾ, ਇਸ ਤੋਂ ਪਹਿਲਾਂ ਦਾ ਆ ਇਹ।
ਮੋਰੀ ਵਾਲਾ ਲਗਭਗ ਕਿਹੜੇ ਸਮੇਂ ਦਾ ਹੋਊਗਾ ਇਹ? 47 ਤੋਂ ਪਹਿਲਾਂ ਦਾ ਹੋਊਗਾ?
ਹਾਂ, 47 ਦੇ ਪਹਿਲਾਂ ਦਾ ਹੀ।
ਠੀਕ ਆ।
ਹਾਂਜੀ।
ਤੇ ਹੋਰ ਆਪਣੇ ਕੋਲ ਜਿਹੜੇ ਆ ਨੋਟ ਆ, ਕਿਹੜੀ ਕਿਹੜੀ ਕੰਟਰੀ ਦੇ ਆ?
ਇਹ ਭਾਜੀ ਦਾ ਆ ਗਿਆ ਆਹ, ਇਹ ਮਾਸਕਟ ਦਾ ਆ ਗਿਆ ਆ, ਵਿੱਚ ਆ ਗਿਆ ਸਾਊਦੀ ਅਰਬ ਦਾ ਆ ਗਿਆ ਆ, ਕਤਰ ਦਾ ਆ ਗਿਆ ਆ, ਚਾਈਨਾ ਦਾ ਆ ਗਿਆ ਆ, ਆਹ ਆਪਣੇ ਇੰਡੀਆ ਦੇ ਆ, ਵਿੱਚ ਪਾਕਿਸਤਾਨ ਦਾ ਆ ਗਿਆ ਆ, USA ਦਾ ਆ ਗਿਆ ਆ, ਵਿੱਚ ਜਾਪਾਨ ਦਾ ਆ।
ਮਾਸਕਟ ਦਾ ਸ਼ਾਇਦ ਨਾ। ਜੀ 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 ਜੀ
ਇਹ ਕਾਫੀ ਕੰਟਰੀਆਂ ਦੇ ਆਪਣੇ ਕੋਲ ਪਏ ਆ।
ਜੀ। ਇਹ ਜਿਹੜੇ ਆਪਾਂ ਨੋਟ ਇਕੱਠੇ ਕੀਤੇ, ਇਹ ਵੀ ਆਪਣੇ ਫਰੈਂਡ ਸਰਕਲ, ਯਾਰਾਂ ਦੋਸਤਾਂ ਤੋਂ ਜਾਂ ਕਿਸੇ ਬਾਹਰੋਂ ਕੋਈ ਆਪਣੇ ਸਪੈਸ਼ਲ ਮੰਗਵਾਉਂਦੇ ਨੇ?
ਹਾਂਜੀ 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 ਹਾਂਜੀ। ਨਹੀਂ ਨਹੀਂ, ਆਪਣੇ ਫਰੈਂਡ ਸਰਕਲ ਚੋਂ ਹੀ।
ਅੱਛਾ ਜੀ।
ਹਾਂਜੀ।
ਤੇ ਇਹਨੇ ਨੋਟ ਇਕੱਠੇ ਕਰਨ ਨੂੰ ਜਿਹੜੇ ਤੁਹਾਨੂੰ ਫਰੈਂਡ ਸਰਕਲ ਦੇ ਵਿੱਚ ਫਿਰ ਉਹਨਾਂ ਨੂੰ ਕੋਈ ਉਹਦਾ ਪੈਸੇ ਪੇ ਕਰਦੇ ਆ ਜਾਂ ਤੁਹਾਨੂੰ ਫਰੈਂਡ ਪਿਆਰ ਦੇ ਤੌਰ ਤੇ ਦੇ ਦਿੰਦੇ ਆ?
ਨਹੀਂ, ਪਿਆਰ ਦੇ ਤੌਰ ਤੇ ਦੇ ਦਿੰਦੇ ਆ। ਜਿੱਦਾਂ ਕੁਛ ਮੇਰੇ ਤੋਂ ਸਿੱਕੇ ਵਾਧੂ ਹੁੰਦੇ ਆ, ਉਹਨਾਂ ਨੂੰ ਦੇ ਦਿੰਦੇ ਆ, ਉਹਨਾਂ ਨੂੰ ਲੋੜ ਹੁੰਦੀ ਆ, ਤਾਂ ਉਹਨਾਂ ਤੋਂ ਵਾਧੂ ਆ, ਉਹ ਮੈਨੂੰ ਦੇ ਦਿੰਦੇ ਆ।
ਅੱਛਾ ਜੀ।
ਹਾਂਜੀ।
ਆਹ ਭਾਜੀ ਇੱਕ ਹਰਾ ਜਿਹਾ, ਇਹ ਕਿਹੜੀ ਕੰਟਰੀ ਦਾ ਹੈ ਜਾਂ ਕੀ ਹੈ ਇਹ?
ਇਹ ਭਾਜੀ ਕੋਇਨ ਹੀ ਆ। ਇਹ ਹੈਗਾ ਆ ਮੇਰੇ ਖਿਆਲ ਚ ਭਾਜੀ, ਇਹ ਇਰਾਕ ਦਾ ਆ, ਪੁਰਾਣਾ ਕੋਇਨ ਆ ਭਾਜੀ।
ਇਰਾਕ ਦਾ।
ਹਾਂਜੀ।
ਆਹ ਆਪਣੇ ਕੋਲ ਤਿੱਕੀ ਵੀ ਹੈਗੀ ਹੈ।
ਹਾਂਜੀ, 3 ਪੈਸੇ ਆਪਣੇ ਇੰਡੀਆ ਦੇ।
ਤਿੰਨ ਹੋਰ ਆਪਣੇ ਇੰਡੀਆ ਦੇ ਕਿਹੜੀ ਕਿਹੜੀ ਕਰੰਸੀ ਪੁਰਾਣੀ ਆਪਣੇ ਕੋਲ ਪਈ ਆ?
ਆਪਣੇ ਕੋਲ ਆ ਤਿੱਕੀ ਹੈਗੀ ਆ, ਦੁੱਕੀ ਹੈਗੀ ਆ, 5 ਪੈਸੇ ਹੈਗੇ ਆ, ਦਸੀ ਹੈਗੀ ਆ, ਦੁੱਕੀ ਆ।
ਆ ਦੁੱਕੀ ਕਹਿੰਦੇ ਹੁੰਦੇ ਨੇ, ਦੁੱਕੀ ਤਿੱਕੀ ਕੀ ਕਰਨੀ, ਜੱਕਾ ਹੋਣਾ ਚਾਹੀਦਾ।
ਹਾਂਜੀ, 20 ਪੈਸੇ ਚੱਕਾ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਆਹ old ਚ ਆ ਜਾਂਦਾ ਆ, ਫਿਰ ਇਸ ਤੋਂ ਵੀ ਪੁਰਾਣੇ ਪਹਿਲਾਂ ਦਾ ਇਹ।
ਇੱਕ ਆਹ ਸਟਾਰ ਵਾਲਾ ਹੈਗਾ, ਇਹ ਕੀ ਚੀਜ਼ ਆ?
ਇਹ ਭਾਈ ਹੈਗਾ ਆ ਯੂਰੋ ਆ ਜਾਂਦਾ, ਯੂਰੋ, ਜਿੱਦਾਂ ਯੂਰਪ ਦਾ ਯੂਰੋ।
ਅੱਛਾ, ਯੂਰੋ, ਯੂਰਪ ਦਾ।
ਹਾਂ, ਉੱਥੇ ਤਾਂ ਇਹ ਚੱਲਦਾ ਹੀ ਹੈ ਸਿੱਕਾ ਯੂਰਪ ਦਾ।
ਇਹ ਯੂਰਪ ਦਾ ਸਿੱਕਾ ਹੈ ਨਾ। ਇੱਕ ਆਹ 100 ਬਣਾ ਕੇ ਵਿੱਚ ਲਾਈਨ ਮਾਰੀ ਹੈਗੀ ਆ।
ਹਾਂਜੀ, ਇਹ ਵੀ ਉਧਰ ਲਈ ਆ ਭਾਜੀ।
ਇੱਕ ਆ ਅਬਰਾਹਮ ਲਿੰਕਨ ਦੀ ਫੋਟੋ ਬਣੀ, ਸ਼ਾਇਦ ਅਮਰੀਕਾ ਦਾ ਹੈ ਨਾ?
ਹਾਂਜੀ, ਅਮਰੀਕਾ ਦੇ ਆ ਇਹ।
ਤੇ ਹੋਰ ਆਪਣੇ ਸਿੱਕਿਆਂ ਦੇ ਵਿੱਚ ਕਿਹੜੇ ਤੋਂ ਕਿਹੜਾ ਵੱਡੇ ਤੋਂ ਵੱਡਾ ਸਿੱਕਾ ਕਿੰਨੇ ਰੁਪਏ ਦਾ ਹੈਗਾ?
ਆਪਣੇ ਕੋਲ ਭਾਜੀ ਮੇਰੇ ਤੋਂ ਵੱਡਾ ਤੋਂ ਵੱਡਾ 5000 ਦਾ ਵੀ ਸੀਗਾ ਉਹ, ਪਰ ਮੁੰਡਾ ਯਾਰ ਨੋਟ ਸੀਗਾ।
ਉਹ ਨੋਟ ਸੀਗਾ ਜਾਂ ਸਿੱਕਾ? ਨੋਟ ਸੀਗਾ।
ਉਹ ਮੁੰਡਾ ਯਾਰ ਦੋਸਤ ਉਹ ਲੈ ਗਿਆ।
ਅੱਛਾ ਜੀ।
ਹਾਂ।
ਇੱਕ ਆ ਕੱਟ ਜੇ ਵਾਲਾ ਹੈਗਾ, ਇਹ ਕੀ ਲਿਖਿਆ ਪਿਆ ਤੇ $2 2012।
ਹਾਂਜੀ, $2। ਹਾਂਜੀ।
ਇਹ ਕਿਹੜੀ ਕੰਟਰੀ ਦਾ ਡਾਲਰ ਆ?
ਇਹ ਭਾਜੀ ਹੈਗਾ ਆ ਹਾਂਗਕਾਂਗ ਦਾ ਹੋਣਾ ਭਾਜੀ।
ਓਕੇ ਓਕੇ।
ਨਿਸ਼ਾਨ ਬਗੇ ਨਾ ਜੀ।
ਤੇ ਆਪਣੇ ਕੋਲ ਜਿਹੜਾ ਪਹਿਲੇ ਸਮਿਆਂ ਦੇ ਵਿੱਚ ਚੱਲਦਾ ਹੁੰਦਾ ਸੀ ਛੱਲੀ ਵਾਲਾ ਰੁਪਈਆ, ਉਹ ਵੀ ਇੱਥੇ ਤੁਸੀਂ ਦੇਖ ਸਕਦੇ ਹੋ, ਛੱਲੀ ਵਾਲਾ ਰੁਪਈਆ ਵੀ ਹੈਗਾ, ਸ਼ੇਰਾਂ ਵਾਲਾ।
ਹੂੰ। ਹਾਂਜੀ। ਹਾਂਜੀ।
ਇੱਕ ਇਹ ਇੱਲ ਜਿਹਾ ਬਣਿਆ ਹੈਗਾ, ਇਹ ਕੀ ਚੀਜ਼ ਹੈ?
ਇਹ ਯੂਰੋ ਆ ਜੀ।
ਯੂਰੋ।
ਹਾਂਜੀ, ਯੂਰੋ ਹੈ ਜੀ।
ਇਹ ਵੀ ਯੂਰੋ ਨਾ ਆ, 50 ਪੈਸੇ ਵੀ ਹੈਗੇ ਆ।
ਹਾਂਜੀ, ਕੋਇਨ ਆ ਦੇਖੋ।
ਇੱਕ ਇਹ ਕੀ ਹੈ?
ਇਹ ਭਾਜੀ ਇੱਕ ਇੱਥੇ ਇਹ ਵੀ ਯੂਰੋ ਹੀ ਆ ਜਾਂਦਾ। ਇੱਕ ਜਿਹੜਾ ਸਿੱਕਾ ਹੋਣਾ ਆ ਉਹ ਆਪਣੇ ਇੰਡੀਆ ਦਾ, ਕਿਸੇ ਨੇ ਦੇਖਿਆ ਨਹੀਂ ਹੋਣਾ, ਉਹ ਇੱਥੇ ਸ਼ਾਇਦ ਹੋਵੇ। ਮੈਂ ਹੁਣ ਦੇਖਿਆ, ਕੱਢਣਾ ਪੈਣਾ ਮੈਨੂੰ, ਦੇਖਣਾ ਪੈਣਾ, ਮੈਨੂੰ ਗੌਰ ਨਹੀਂ ਆਈ ਪਹਿਲਾਂ।
ਅੱਛਾ ਜੀ।
ਇੱਥੇ ਉਹਦਾ ਸਿੱਕਾ ਆ ਦੂਜਾ, ਉਹ ਤਾਂਬੇ ਦਾ।
ਤਾਂਬੇ ਦਾ ਇੱਕ ਆਹ ਇੱਧਰ ਪਏ ਆ, ਆਹ ਤਾਂ ਨਹੀਂ?
ਨਹੀਂ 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 ਨਹੀਂ, ਉਹ ਤਾਂਬੇ ਦਾ ਸਿੱਕਾ, ਉਹ ਘੋੜਿਆਂ ਦੀ ਫੋਟੋ ਵਗੀ ਆ ਉੱਤੇ ਬਈ।
ਅੱਛਾ ਜੀ, ਤਾਂਬੇ ਦਾ ਸਿੱਕਾ ਘੋੜਿਆਂ ਦਾ।
ਘੋੜਿਆਂ ਦੀ ਫੋਟੋ ਆ, ਘੋੜਿਆਂ ਦੀ ਫੋਟੋ ਵਗੀ ਆ ਉਹ ਸਿੱਕੇ ਤੇ।
ਉਹ ਕਿੰਨਾ ਕੁ ਸਾਲ ਪੁਰਾਣਾ ਹੈਗਾ?
ਉਹ ਭਾਜੀ ਬਹੁਤ ਪੁਰਾਣਾ ਸਿੱਕਾ, ਉਹ ਕਿਸੇ ਨੇ ਦੇਖਿਆ ਨਹੀਂ ਹੋਣਾ ਮੇਰੇ ਹਿਸਾਬ ਨਾਲ।
ਅੱਛਾ ਜੀ।
ਹੂੰ। ਇੱਥੇ ਹੋਣਾ, ਕਿਸੇ ਨੇ ਵੀ ਨਹੀਂ ਦੇਖਿਆ ਹੋਣਾ ਉਹ ਮੇਰੇ ਹਿਸਾਬ ਨਾਲ, ਉਹ ਪਹਿਲਿਆਂ ਸਮਿਆਂ 'ਚ।
ਯਾਨੀ ਕਿ ਉਹ ਪਹਿਲਿਆਂ ਸਮਿਆਂ ਦਾ ਨਾ। ਕਿੰਨੇ ਰੁਪਏ ਦਾ ਸਿੱਕਾ ਉਹ?
ਉਹ ਭਾਜੀ ਸਿੱਕਾ ਮਤਲਬ ਜਿੱਦਾਂ ਆਨੇ ਹੁੰਦੇ ਆ, ਉਹ ਉਹਨਾਂ ਦੇ ਵਿੱਚ ਹੀ ਹੋਣਾ ਉਹ।
ਅੱਛਾ ਜੀ।
ਆਨੇ ਦਵਾਨੀਆਂ 'ਚ। ਇਹ 'ਚ ਦੇਖਣਾ ਪੈਣਾ, ਚੱਕਣਾ ਪੈਣਾ ਇੱਥੋਂ ਨਾ, ਇਹਦੇ ਵਿੱਚ ਹੋਣਾ, ਧਿਆਨ ਰੱਖਾਂਗੇ।
ਚਲੋ ਕੋਈ ਗੱਲ ਨਹੀਂ, ਧਿਆਨ ਰੱਖੋ ਵਿੱਚ, ਜੇ ਆ ਲੱਗ ਪਿਆ ਦਿਮਾਗ ਦੇ ਵਿੱਚ ਆ ਗਿਆ ਤੇ ਫਿਰ ਆਪਾਂ ਜ਼ਰੂਰ।
ਆ ਮੇਰੇ ਖਿਆਲ 'ਚ ਆ ਨਾ।
ਅੱਛਾ ਇਹ ਆ।
ਹਾਂ, ਇਹ ਹੋਣਾ, ਇਹਦੇ ਦੂਜੇ ਪਾਸੇ ਘੋੜਿਆਂ ਦੀ ਫੋਟੋ ਵਗੀ ਆ।
ਅੱਛਾ ਜੀ।
ਹਾਂ ਹਾਂ।
ਇਹ ਜਿਹੜਾ ਪੁਰਾਣਾ ਤੋਂ ਪੁਰਾਣਾ ਸਿੱਕਾ। ਤੇ ਕੀ ਆਪਣੇ ਕੋਲ ਜਿਹੜੇ maharaja ranjit singh ਦੇ ਰਾਜ ਦੇ ਸੀਗੇ, ਉਹ ਵੀ ਕੋਈ ਹੈਗਾ ਆਪਣੇ ਕੋਲ?
ਨਹੀਂ ਭਾਜੀ, ਉਹ ਨਹੀਂ ਆਪਣੇ ਕੋਲ ਹੈਗੇ, ਉਹ ਕਲੈਕਸ਼ਨ ਨਹੀਂ ਕੀਤੀ ਹੈਗੀ।
ਅੱਛਾ ਜੀ, ਠੀਕ ਆ। ਤੇ ਇਹ ਜਿੰਨੇ ਵੀ ਆਪਾਂ ਸਿੱਕੇ ਹੈਗੇ ਜਾਂ ਸਾਡੇ ਕੋਲ ਨੋਟ ਹੈ, ਇਹਨਾਂ ਦੀ ਆਪਾਂ ਅੱਜ ਦੇ ਰੇਟ ਦੇ ਵਿੱਚ ਕੈਲਕੂਲੇਸ਼ਨ ਕਰੀਏ ਵੀ ਕਿੰਨਾ ਕੁ ਬੇਸ ਮਨੀ ਬਣਦਾ ਹੋਗਾ ਇਹਦਾ, ਕਿੰਨਾ ਕੁ ਪ੍ਰਾਈਜ਼ ਬਣਦਾ ਹੋਗਾ?
ਭਾਜੀ ਪ੍ਰਾਈਜ਼ ਇਹਦਾ ਤਾਂ ਕੋਈ ਲਾ ਨਹੀਂ ਸਕਦੇ ਆਪਾਂ, ਤੇ ਪ੍ਰਾਈਜ਼ ਫਿਰ ਵੀ ਜੇ ਆਪਾਂ ਲਾਈਏ ਲੱਖਾਂ 'ਚ ਤਾਂ ਹੈਗਾ ਹੀ ਆ।
ਅੱਛਾ ਜੀ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਟੀਵੀ ਦੇ ਉੱਤੇ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਐਡਾਂ ਆਉਂਦੀਆਂ ਕਿ ਪੁਰਾਣੇ ਸਿੱਕੇ ਦੋ, ਇੰਨੇ ਪੈਸੇ ਲੈ ਜਾਓ, ਆਹ ਨੋਟ ਦੋ।
ਹਾਂਜੀ। ਹੂੰ ਹੂੰ
ਟਰੈਕਟਰ ਵਾਲਾ ਨੋਟ ਜਿਹੜਾ 5 ਰੁਪਏ ਦਾ ਹੁੰਦਾ ਸੀਗਾ, ਉਹਦੀ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ 67 ਲੱਖ ਰੁਪਇਆ ਵੈਲਿਊ ਪੈ ਰਹੀ ਇੱਕ ਨੋਟ ਦੀ।
ਹਾਂ ਹਾਂ। ਨਹੀਂ ਨਹੀਂ ਭਾਈ, ਇਹ ਸਾਰੇ ਫਰੋਡ ਆ।
ਫਰੋਡ ਹੈ ਨਾ
ਹਾਂ, ਮੇਰੇ ਤੋਂ ਬਹੁਤ ਟਰੈਕਟਰ ਵਾਲੇ ਪਏ ਆ। ਨਹੀਂ, ਉਹਦੇ ਵਿੱਚ।
ਜੀ।
ਹਾਂ, 5 5 ਲੈ ਕੇ ਕੱਢ ਕੇ ਹੂੰ ਖਿੱਚਣਾ।
ਇਹ ਸਾਡੇ ਕੋਲ ਰੁਪਈਆ ਵੀ ਪਿਆ ਹੈਗਾ। ਰੁਪਈਆ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਸਾਡਾ ਰੁਪਈਆ ਦਿਖਾ ਦਿਓ ਪੁਰਾਣਾ।
ਪੁਰਾਣੇ ਆਪਣੇ ਇੰਡੀਆ ਦਾ। ਆਹ ਦੇਖੋ, ਉਸ ਤੋਂ ਪਹਿਲਾਂ ਦਾ ਰੁਪਈਆ ਇਹ।
ਜੀ।
ਇਹ ਆ ਹੁਣ ਜਿਹੜੇ ਬਾਅਦ ਚੋਂ ਚੱਲੇ ਸੀਗੇ, ਇਹ ਉਸ ਤੋਂ ਪਹਿਲਾਂ ਦਾ ਆ।
ਅੱਛਾ ਜੀ। ਕਹਿੰਦੇ ਵੀ ਜਦੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਇਹ 1 ਰੁਪਈਆ 90 ਪਾਉਂਡ ਦੇ ਸ਼ਾਇਦ ਬਰਾਬਰ ਸੀਗਾ, 60 ਪਾਉਂਡ ਦੇ ਤੇ 90 ਪਾਉਂਡ ਦੇ ਸ਼ਾਇਦ ਬਰਾਬਰ ਸੀਗਾ।
ਉਹ ਚੱਲੇ। ਹਾਂ, 60। ਹਾਂ, ਇੰਡੀਆ ਦਾ 1 ਰੁਪਿਆ ਤੇ
ਪਰ ਅੱਜ ਸਾਡਾ ਦੇਸ਼ ਤੁਸੀਂ ਦੇਖ ਸਕਦੇ ਹੋ। ਤੇ ਹੋਰ ਆਪਣੇ ਭਾਜੀ ਕਿਹੜੇ ਕਿਹੜੇ ਵੱਖਰੇ ਜਿਹੜੇ ਜਿਹੜੇ ਅੱਜ ਤੱਕ ਨਹੀਂ ਕਿਸੇ ਨੂੰ ਵੀ ਪਤਾ ਵੀ ਉਹਦੇ ਬਾਰੇ ਵੀ ਸਾਡੇ ਤੁਸੀਂ ਦਿਖਾ ਸਕਦੇ ਹੋ।
1976।
ਇਹ ਆਹ ਭਾਜੀ ਕੁਛ ਬਣਿਆ ਪਿਆ ਹੈ ਨਾ, ਡਾਲਰ ਹੈ ਸ਼ਾਇਦ, $1।
ਹਾਂ, ਡਾਲਰ ਹੈ ਇਹ, ਆਸਟ੍ਰੇਲੀਆ ਦਾ ਆ।
ਓਕੇ।
ਆਸਟ੍ਰੇਲੀਆ ਡਾਲਰ ਹੈ ਭਾਈ।
ਤੇ ਆਹ ਤਿਕੋਨੇ ਜਿਹਾ ਬਣਿਆ ਹੈਗਾ, ਆਪਣੇ ਚਰਚ ਦੀ ਸ਼ਾਇਦ ਫੋਟੋ ਬਣੀ ਹੈ ਨਾ,
ਨਾ ਨਹੀਂ, ਮੈਂ ਮਸਜਿਦ ਮਸਜਿਦ ਸਾਊਦੀ ਅਰਬ ਦੇ ਆ ਜਾਂਦੀ।
ਮਸਜਿਦ ਦੀ। ਇਹ ਕਿਸੇ ਅਰਬ ਕੰਟਰੀ ਦਾ ਲੱਗਦਾ
ਹਾਂਜੀ, ਆਹ ਦੇਖੋ, ਸਾਊਦੀ ਅਰਬ ਦੇ ਹੈਗੇ ਆ ਵਿੱਚ।
ਜੀ।
ਹਾਂਜੀ,
ਤੇ ਆਪਣੇ ਕੋਲ ਭਾਜੀ ਜਿਹੜੇ ਆ
ਅੱਧੇ ਦੇ ਆਹ ਜਿਹੜੇ ਆਪਣੇ ਪੁਰਾਣੇ ਕਹਿੰਦੇ ਸੀਗੇ 5 ਰੁਪਈਏ, ਜਿਹੜੇ ਕਹਿੰਦੇ ਟਰੈਕਟਰ ਵਾਲੇ ਦੋ ਤੇ ਇੰਨੇ ਪੈਸੇ ਲੈ ਜਾਓ।
ਉਧਰ ਨੂੰ ਦਿਖਾ ਦਿਓ ਇੱਧਰ
ਆਹ ਦੇਖੋ, 5 ਰੁਪਈਏ ਕਿੰਨੇ ਆ। ਇਹ ਸਾਰੇ ਫਰੋਡ ਕਰਦੇ ਆ, ਇਹਦਾ ਕੋਈ ਨਾ, ਸਾਰਿਆਂ ਦੇ ਟਰੈਕਟਰ ਆ। ਆਹ 10 ਰੁਪਈਏ ਜਿਹੜੇ ਪੁਰਾਣੇ, ਜਿਹੜੇ ਆਪਣੇ ਕੋਲ ਪਹਿਲੇ ਚੱਲੇ ਸੀਗੇ ਆਪਣੇ।
ਠੀਕ ਆ ਜੀ। ਇਹ 10 ਰੁਪਏ ਪੁਰਾਣੇ ਪਹਿਲੇ ਚੱਲਦੇ ਸੀਗੇ।
ਹਾਂਜੀ
ਤੇ 5-5 ਦੇ ਨੋਟਾਂ ਦੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਆ ਰਿਹਾ ਹੈਗਾ ਕਿ ਵੀ ਇੱਕ ਨੋਟ ਦੀ ਕੀਮਤ ਜਿਹੜੀ ਆ 57 ਲੱਖ, ਕਦੀ 50 ਲੱਖ, ਕਦੀ 35 ਲੱਖ।
ਹਾਂਜੀ। ਹੂੰ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਈ, ਇਹ ਚੱਕਰਾਂ 'ਚ ਨਾ ਪਵੇ ਤੇ ਬੰਦਾ ਸਹੀ ਆ। ਇਹ ਮਤਲਬ ਸਾਰਾ ਫਰੋਡ ਆ ਇਹ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਆ।
ਅੱਛਾ ਜੀ,
ਹਾਂਜੀ
ਠੀਕ ਆ, ਠੀਕ ਆ। ਅੱਛਾ ਭਾਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ, ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਹੋ, ਉਹ ਇਸ ਵੀਡੀਓ ਤੋਂ ਕੁਛ ਨਾ ਕੁਛ ਸੇਧ ਲੈ ਸਕਣ?
ਹਾਂਜੀ। ਸਿਹਤ ਤਾਂ ਭਾਜੀ ਇਹੀ ਆ, ਆਪਣੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਆ ਸਾਂਭ ਕੇ ਰੱਖਣੀਆਂ ਚਾਹੀਦੀਆਂ ਆ।
ਜੀ ਜੀ।
ਪੁਰਾਣਾ ਇਤਿਹਾਸ, ਪੁਰਾਣਾ ਅਨਮੋਲ ਹੁਣ ਖਜ਼ਾਨਾ ਆ ਇਹ, ਇਹਨੂੰ ਇੱਦਾਂ ਬੇਅਰਥ ਨਹੀਂ ਸੁੱਟਣਾ ਚਾਹੀਦਾ।
ਜੀ ਜੀ।
ਤੇ ਬਾਕੀ ਹੋਰ ਵਧੀਆ ਚੀਜ਼ਾਂ ਇਹ। ਹਾਂਜੀ,
ਠੀਕ ਆ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
Thank you ਭਾਈ।
ਦੋਸਤੋ, ਇਹ ਸਨ ਨਰਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣਾ ਆਪਣਾ ਇੰਡੀਆ ਦਾ ਪੁਰਾਣੇ ਤੋਂ ਪੁਰਾਣੇ ਸਿੱਕੇ ਸਾਂਭ ਕੇ ਰੱਖੇ ਆ। ਹੋਰ ਵੀ ਵੱਖ-ਵੱਖ ਕੰਟਰੀਆਂ ਦੇ ਸਿੱਕੇ ਨੋਟ ਹੈਗੇ ਆ, ਇਹ ਆਪਣੇ ਵਿਰਸੇ ਦੇ ਨਾਲ ਜੁੜੇ ਹੋਏ ਆ, ਕਿਉਂਕਿ ਜਿਹੜੀਆਂ ਚੀਜ਼ਾਂ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦਿਖਾ ਚੁੱਕੇ ਆ, ਇਹ ਤੁਸੀਂ ਕਿਤੇ ਵੀ ਨਹੀਂ ਦੇਖਿਆ ਹੋਏਗੀਆਂ।
ਆਜਾ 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 ਆਜਾ, ਇੱਧਰ ਆਜਾ,
ਹੋ ਸਕਦਾ ਕਿਸੇ ਨੇ ਦੇਖਿਆ ਹੋਏਗਾ, ਜਿਹੜੇ ਪੁਰਾਣੇ ਬਜ਼ੁਰਗ ਹੋਣਗੇ, ਜਿਵੇਂ ਮੋਰੀ ਵਾਲਾ ਆਨਾ, ਕਿਉਂਕਿ ਸਾਡੇ ਲਈ ਵੀ ਇਹ ਫਸਟ ਸੀਗੀ ਚੀਜ਼।
ਆਜਾ ਆਜਾ। ਆਜਾ।
ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਪਿਆਰ ਦਿਓਗੇ। ਸਾਨੂੰ ਕਮੈਂਟ ਦੇ ਥੱਲੇ ਜਾਣਕਾਰੀ ਦੱਸਣਾ, ਸਾਨੂੰ ਕਮੈਂਟ ਦੇ ਥੱਲੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਧੰਨਵਾਦ ਜੀ ਤੁਹਾਡਾ ਵੀ, thank you very much.
Thank you ਭਾਈ।
ਕੱਟ ਦੇ।